ਪੰਜਾਬ ਸਰਕਾਰ ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੇ, ਹਾਏ ਹਾਏ। ਤਨਖਾਹਾਂ ਨਹੀਂ ਦਿੰਦੇ, ਹਾਏ ਹਾਏ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ। ਤਨਖਾਹਾਂ ਨਹੀਂ ਦਿੰਦੇ, ਹਾਏ ਹਾਏ। ਘਟੀਆ ਮੈਨੇਜਮੈਂਟ ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਰੋਸ ਪ੍ਰਦਰਸ਼ਨ ਨੂੰ ਲੈ ਕੇ। ਆਏ ਦਿਨ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਲੋਕਾਂ ਦੇ ਵਿੱਚ ਰੋਸ ਦੇਖਣ ਨੂੰ ਮਿਲਦਾ, ਚਾਹੇ ਕੋਈ ਵੀ ਮਹਿਕਮਾ ਹੋਵੇ, ਚਾਹੇ ਆਮ ਲੋਕੀ ਹੋਣ। ਅੱਜ ਵੀ ਜਿਹੜਾ ਪਠਾਨਕੋਟ ਦੇ ਜਿਹੜਾ ਡੀਸੀ ਦਫ਼ਤਰ ਦੇ ਵਿੱਚ ਕਹਿ ਸਕਦੇ ਜਲ ਸਪਲਾਈ ਅਤੇ ਸੈਨੀਟੇਸਨ ਕੰਟਰੈਕਟਰ ਵਰਕਰ ਯੂਨੀਅਨ ਵੱਲੋਂ ਜਿਹੜਾ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਪੰਜਾਬ ਸਰਕਾਰ ਦੇ ਖਿਲਾਫ। ਕਹਿੰਦੇ ਨੇ ਕਿ ਇਹਨਾਂ ਨੂੰ ਪਿਛਲੇ ਦੋ ਢਾਈ ਮਹੀਨੇ ਤੋਂ ਜਿਹੜੀਆਂ ਇਹਨਾਂ ਦੀਆਂ ਬਣਦੀਆਂ ਤਨਖਾਹਾਂ ਜਿਹੜੀਆਂ ਨਹੀਂ ਦਿੱਤੀਆਂ ਗਈਆਂ, ਜਿਸ ਨੂੰ ਲੈ ਕੇ ਇਹਨਾਂ ਨੇ ਕਈ ਵਾਰ ਜਿਹੜਾ ਵਿਭਾਗ ਨੂੰ ਵੀ ਕਿਹਾ, ਲੇਕਿਨ ਇਹਨਾਂ ਨੂੰ ਲੋਲੀਪੋਪ ਹੀ ਦਿੱਤੇ ਜਾ ਰਹੇ, ਇਹਨਾਂ ਨੂੰ ਜਿਹੜੀਆਂ ਤਨਖਾਹਾਂ ਨਹੀਂ ਮਿਲ ਰਹੀਆਂ, ਜਿਸ ਨੂੰ ਲੈ ਕੇ ਇਹਨਾਂ ਨੂੰ ਮਜਬੂਰਨ ਅੱਜ ਜਿਹੜਾ ਸਰਕਾਰ ਦੇ ਖਿਲਾਫ ਜਿਹੜਾ ਧਰਨਾ ਦੇਣਾ ਪਿਆ ਤੇ ਉੱਥੇ ਰੋਸ ਪ੍ਰਦਰਸ਼ਨ ਵੀ ਕਰਨਾ ਪਿਆ। ਤਸਵੀਰਾਂ ਨਾਲ ਦੀ ਸਕਰੀਨ ਤੇ ਲਗਾਤਾਰ ਤੁਹਾਨੂੰ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਵੇਂ ਲੋਕਾਂ ਦੇ ਵਿੱਚ ਰੋਸ ਹੈ। ਇਹ ਜਿਹੜੇ ਲੋਕ ਹੈਗੇ ਨੇ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਧਰਨੇ ਤੇ ਬੈਠੇ ਨੇ। ਗੱਲਬਾਤ ਇਹਨਾਂ ਨਾਲ ਕੀਤੀ ਹੈ, ਸੁਣਾਉਂਦੇ ਹਾਂ ਕੀ ਰੋਸ਼ ਹੈਗਾ, ਕੀ ਮੰਗਾਂ ਹੈਗੀਆਂ। ਤੇ ਉੱਥੇ ਦੂਸਰੇ ਪਾਸੇ ਜੇ ਗੱਲ ਕਰੀਏ, ਇਹਨਾਂ ਦੇ ਪਰਿਵਾਰ ਜਿਹੜੇ ਹੈਗੇ ਨੇ, ਉਹ ਵੀ ਆਪਣੇ ਰੋਟੀ ਲੋਲੀ ਜਿਹੜੇ ਰੋਟੀ ਰੋਜੀ ਦੇ ਜਿਹੜੇ ਉਹਨਾਂ ਨੂੰ ਲਾਲੇ ਪਏ ਹੋਏ ਨੇ, ਉਹਨਾਂ ਨੇ ਵੀ ਗੱਲਬਾਤ ਸੁਣਾਈ ਹੈ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਲਦ ਇਹਨਾਂ ਨੂੰ ਇਹਨਾਂ ਦੀਆਂ ਬਣਦੀਆਂ ਤਨਖਾਹਾਂ ਦਿੱਤੀਆਂ ਜਾਣ। ਗੱਲਬਾਤ ਸੁਣਾਉਂਦੇ ਇਹਨਾਂ ਲੋਕਾਂ ਨਾਲ ਕੀਤੀ ਹੋਈ, ਕੀ ਰੋਸ਼ ਹੈ ਤੇ ਕੀ ਮੰਗਾਂ ਹੈਗੀਆਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਵਾਲਾ ਮੈਂ ਜ਼ਿਲ੍ਹਾ ਪਠਾ- ਅ, ਪ੍ਰਧਾਨ ਪਠਾਨਕੋਟ ਤੋਂ, ਤੇ ਅੱਜ ਦਾ ਜੋ ਇਹ ਧਰਨਾ ਆਪਾਂ ਲਗਾ ਰਹੇ ਹਾਂ, ਇਹ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜੋ ਤਨਖਾਹਾਂ ਸੀ, ਉਹ ਸਾਰੇ ਜ਼ਿਲ੍ਹੇ ਵਿੱਚ ਲਗਭਗ ਪੈ ਗਈਆਂ ਨੇ। ਸਿਰਫ ਇੱਕ ਪਠਾਨਕੋਟ ਜ਼ਿਲ੍ਹਾ ਰਹਿੰਦਾ ਹੈ ਜਿਹਨੂੰ ਮਾਰਚ ਮਹੀਨੇ ਦਾ ਏਰੀਅਰ ਔਰ ਅਪ੍ਰੈਲ ਮਹੀਨੇ ਦੀ ਤਨਖਾਹ ਜਿਹੜੀ ਅਜੇ ਤੱਕ ਪ੍ਰਾਪਤ ਨਹੀਂ ਹੋਈ। ਔਰ ਇਹ ਜੋ ਬੈਠੇ ਨੇ ਸਾਡੇ ਵਰਕਰ, ਛੋਟੇ ਛੋਟੇ ਬੱਚੇ ਨੇ, ਤੁਸੀਂ ਦੇਖ ਹੀ ਲਿਆ ਕਿ ਬਗੈਰ ਤਨਖਾਹ ਦੇ ਗੁਜ਼ਾਰਾ ਕਰਨਾ ਬਹੁਤ ਔਖਾ ਜੀ। ਸਾਡੀਆਂ ਕਾਫੀ ਸਕੀਮਾਂ ਜੋ ਜੋ ਬਾਰਡਰ ਏਰੀਏ 'ਤੇ ਨਾਲ ਸੰਬੰਧਿਤ ਨੇ, ਔਰ ਸਾਡੇ ਕਾਫੀ ਵਰਕਰ ਜਿਹੜੇ ਨੇ ਉਹ ਘਰ ਤੋਂ ਬੇਘਰ ਹੋਏ ਨੇ, ਉਹ ਦੂਜੀ ਜਗ੍ਹਾ ਤੋਂ ਆ ਕੇ ਆਪਣੀ ਸਕੀਮਾਂ ਸੁਚਾਰੂ ਢੰਗ ਨਾਲ ਚਲਾ ਰਹੇ ਨੇ। ਔਰ ਅਸੀਂ ਇਸ ਵਿਸ਼ੇ 'ਤੇ ਕਾਫੀ ਵਾਰ ਕਾਰਜਕਾਰੀ ਇੰਜੀਨੀਅਰ ਮੰਡਲ ਨੰਬਰ ਦੋ ਨੂੰ ਮਿਲ ਚੁੱਕੇ ਹਾਂ ਅਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਤੁਹਾਡਾ ਜਿਹੜੀਆਂ ਤਨਖਾਹਾਂ ਪੈ ਜਾਣਗੀਆਂ, ਪਰ ਅੱਜ ਤੱਕ ਸਾਡੀ ਤਨਖਾਹ ਜਿਹੜੀ ਹੈ ਉਹ ਨਹੀਂ ਪਈ, ਨਾ ਸਾਨੂੰ ਏਰੀਅਰ ਮਿਲਿਆ, ਜਿਸ ਦੇ ਸਿੱਟੇ ਵਜੋਂ ਅੱਜ ਅਸੀਂ ਪਰਿਵਾਰਾਂ ਅਤੇ ਬੱਚਿਆਂ ਸਮੇਤ ਜੋ ਧਰਨਾ ਇਹਦਾ ਪ੍ਰੋਗਰਾਮ ਆਪਾਂ ਰੱਖਿਆ।
ਜਗਰੂਪ ਸਿੰਘ, ਸੀਨੀਅਰ ਮੀਤ ਪ੍ਰਧਾਨ ਪੰਜਾਬ ਕੋਟਲਾ ਸੂਬਾ ਸਿੰਘ। ਅੱਜ ਦਾ ਜਿਹੜਾ ਵਿਸ਼ਾ, ਪਠਾਨਕੋਟ ਦੇ ਵਿੱਚ ਤਿੰਨ ਤਿੰਨ ਮਹੀਨੇ ਤੋਂ ਵਰਕਰਾਂ ਦੀਆਂ ਤਨਖਾਹਾਂ ਨਹੀਂ ਪੈ ਰਹੀਆਂ। ਪੰਜਾਬ ਸਰਕਾਰ ਕੋਲ ਜਲ ਸਪਲਾਈ ਮੈਨੇਜਮੈਂਟ ਨੇ ਅੱਜ ਤੱਕ ਜਿਹੜਾ ਤਸ਼ੱਦਦ ਕਰ ਰਹੀ ਆ, ਇਹਨਾਂ ਦੀਆਂ ਤਨਖਾਹਾਂ 'ਚ ਵਾਧਾ ਹੋਇਆ ਵਰਕਰਾਂ ਦੀਆਂ 'ਚ। ਜਲ ਸਪਲਾਈ ਮੈਨੇਜਮੈਂਟ ਸਾਡੀ ਜਥੇਬੰਦੀ ਨੇ ਐਚ ਓ ਡੀ ਦੇ ਧਰਨਾ ਦੇ ਕੇ ਉਥੋਂ ਤਨਖਾਹਾਂ ਦਾ ਵਾਧਾ ਕਰਾਇਆ ਦੋ ਹਜ਼ਾਰ ਪੱਚੀ ਸੌ ਰੁਪਈਏ ਦਾ। ਉਹ ਵਾਧੇ ਦੇ ਕਾਰਨ ਅੱਜ ਜਿਹੜੀ ਅਫਸਰਸ਼ਾਹੀ, ਪਹਿਲਾਂ ਇਹਨਾਂ ਨੂੰ ਅਠਾਰਾਂ ਕੁ ਹਜ਼ਾਰ ਰੁਪਈਆ ਸਾਨੂੰ ਸਾਰੇ ਵਰਕਰਾਂ ਨੂੰ ਮਿਲਦਾ ਸੀ, ਅੱਜ ਇੱਕੀ ਕੁ ਹਜ਼ਾਰ ਰੁਪਈਏ ਦੇ ਲਾਗਤ ਦੇ ਨਾਲ ਸਾਨੂੰ ਪ੍ਰਤੀ ਮਹੀਨੇ ਦੇ ਮਿਲਣਾ। ਉਹ ਦੋ ਮਹੀਨੇ ਹੋ ਗਏ ਆ, ਉਸੇ ਹੀ ਇਹਨਾਂ ਨੇ, ਪੰਜਾਬ ਸਰਕਾਰ ਨੇ ਅਤੇ ਇੱਥੋਂ ਦੀ ਮੈਨੇਜਮੈਂਟ ਨੇ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਆ ਵਰਕਰਾਂ ਦੇ ਨਾਲ, ਅਤੇ ਜੋ ਇਹਨਾਂ ਦਾ ਬਣਦਾ ਹੱਕ ਆ ਉਹ ਦੇ ਨਹੀਂ ਰਹੇ। ਉਹ ਕਹਿ ਰਹੇ ਆ ਵੀ ਇਹਨਾਂ ਦੀਆਂ ਘਟਾ ਕੇ ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਈਏ ਦੇ ਨਾਲ ਦੇਣੀਆਂ ਵਾ। ਸੋ ਇਸ ਰੋਸ ਵਜੋਂ ਅੱਜ ਸਾਰੇ ਹੀ ਇਹ ਭੈਣ ਭਰਾ ਇਕੱਠੇ ਹੋਏ ਆ। ਸਾਡੀਆਂ ਮਾਵਾਂ, ਮਾਤਾਵਾਂ, ਬਜ਼ੁਰਗ, ਮੇਰੇ ਵਰਕਰ, ਨੌਜਵਾਨ ਸਾਥੀ ਸਾਰੇ ਹੀ ਇਕੱਤਰ ਹੋ ਕੇ ਸਕੀਮਾਂ ਤੋਂ ਇਸ ਆਪਣੇ ਹੱਕ ਲੈਣ ਲਈ ਉਰੇ ਜਾਇਜ਼ ਮੰਗਾਂ ਮਨਵਾਉਣ ਵਾਸਤੇ ਉਰੇ ਬੈਠੇ ਆ। ਜਦ ਤੱਕ ਸਾਡੀਆਂ ਮੰਗਾਂ ਦਾ ਮਸਲਾ ਹੱਲ ਨਹੀਂ ਹੁੰਦਾ, ਉਦੋਂ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੂਗਾ। ਅਸੀਂ ਵਿਰੋਧ ਕਰਦੇ ਰਵਾਂਗੇ। ਜਦ ਤੱਕ ਸਾਡਾ ਹੱਲ ਨਹੀਂ ਹੁੰਦਾ, ਉਦੋਂ ਤੱਕ ਉਰੇ ਬੈਠੇ ਹਾਂ। ਧੰਨਵਾਦ ਸਾਥੀਓ।
ਦੇਵੀ।
ਧਰਨੇ ਦਾ ਬੈਠੇ ਕੀ ਹੋਇਆ?
ਹਾਂਜੀ, ਧਰਨੇ ਦਾ ਇਹੀ ਮਕਸਦ ਹੈ ਸਾਡਾ ਕਿ ਸਾਡੇ ਬੱਚਿਆਂ ਨੂੰ ਤਨਖਾਹਾਂ ਮਿਲਣੀ ਚਾਹੀਦੀਆਂ। ਬੱਚੇ ਉਹਨਾਂ ਦੇ ਵਿਚਾਰੇ ਰੁਲਦੇ ਰਹਿੰਦੇ, ਖਾਣ ਤੋਂ ਪੀਣ ਤੋਂ ਵੀ ਤੰਗ ਹੈਗੇ ਨੇ। ਜਨਾਨੀਆਂ ਉਹਨਾਂ ਦੀਆਂ ਤੰਗ ਕਰਦੀਆਂ, ਪਰੇਸ਼ਾਨ ਕਰਦੀਆਂ ਉਹਨਾਂ ਨੂੰ, ਅਤੇ ਉਹ ਕਿੱਥੋਂ ਦੇਣ ਪੈਸੇ? ਪੈਸੇ ਹੁੰਦੇ ਹੀ ਨਹੀਂ ਅਤੇ ਰੋਜ਼ ਘਰ 'ਚ ਕਲੇਸ਼ ਪੈਂਦਾ। ਹੁਣ ਅਸੀਂ ਕੀ ਕਰੀਏ? ਬੱਚਿਆਂ ਦੀਆਂ ਵੀ ਐਡਮਿਸ਼ਨਾਂ ਦੇਣੀਆਂ, ਕਿੱਥੋਂ ਦੇਣ? ਜੇ ਅਸੀਂ ਵੀ ਨਹੀਂ ਮਾੜਾ ਮੋਟਾ ਸਾਥ ਦੇਈਏ ਮਾਂ ਪਿਓ ਤਾਂ ਕਿੱਥੋਂ ਕਰਨ? ਖਾਣ ਤੋਂ ਵੀ ਤੰਗ ਹੈਗੇ ਆ। ਹਾਂਜੀ।